ਪੰਚਾਇਤ ਵੱਡੇ ਭਾਈ ਸਰਪੰਚ ਸਾਹਿਬ ਬਣੇ ਆ, ਸਾਡੇ ਪਿੰਡ ਦਾ ਕਾਫੀ ਫਰਕ ਪਿਆ। ਬਾਜ਼ਾਰ 'ਚ ਨਾਲੀਆਂ, ਬੜਾ ਬੁਰਾ ਹਾਲ ਸੀਗਾ। ਹੌਲੀ ਕਾਫੀ ਕਾਫੀ ਫਰਕ ਪੈ ਗਿਆ।
ਕਾਫੀ ਵਿਕਾਸ।
ਹੌਲੀ ਹੌਲੀ ਆਉਣ ਟਾਈਮ 'ਚ ਸ਼ਾਇਦ ਇਹ ਤੋਂ ਵੀ ਵਧੀਆ ਹੋਣ। ਬਾਕੀ ਮੇਲਾ ਜਿਹੜਾ ਹੈ ਸਾਡਾ ਅੱਜ ਤੋਂ ਸੌ ਸਾਲ ਪੁਰਾਣਾ ਚੱਲਦਾ ਅਤੇ ਚੱਲਦਾ ਹੀ ਰਹੇਗਾ ਅਤੇ ਆਉਣ ਵਾਲਾ ਕੁਛ ਸਭ ਚੱਲੀ ਜਾਂਦਾ ਜੀ।
ਕਰਾਂਗੇ ਕਿ ਇਸ ਮੇਲੇ ਬਾਰੇ ਕੀ ਕਹਿਣਾ ਜੀ ਸਰ?
ਇੱਕ ਮਿੰਟ ਯਾਰ, ਜੇ ਕੋਈ ਹਿੰਦੀ ਦਾ ਸ਼ਬਦ ਬੋਲਿਆ ਤਾਂ ਕੋਈ ਪ੍ਰੋਬਲਮ ਤਾਂ ਨਹੀਂ?
ਜੀ ਸਰ, ਕੀ ਕਹਿਣਾ ਚਾਹੋਗੇ ਇਸ ਮੇਲੇ ਬਾਰੇ?
ਮੈਂ ਤਾਂ ਪਹਿਲੇ ਇਹੀ ਕਹਾਂਗਾ ਕਿ ये ज़िंदगी के मेले दुनिया में कम ना होंगे, ਅਫਸੋਸ ਹਮ ਨਾ ਹੋਂਗੇ। ਅੱਜ ਜਿਸ ਤਰ੍ਹਾਂ ਅਸੀਂ ਸਰ ਸਭ ਨਾਲੋਂ ਪਹਿਲਾਂ ਜਿਹੜੀ ਪੰਜਾਬੀ ਨਿਊਜ਼ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹਨਾਂ ਸਾਡੇ ਪਿੰਡ ਵਿੱਚ ਆ ਕੇ ਇਸ ਜਿਹੜੇ ਬਾਬਾ ਲੂੱਡਣ ਸ਼ਾਹ ਦੇ ਮੇਲੇ ਨੂੰ ਕਵਰ ਕੀਤਾ। ਇਸ ਮੇਲੇ ਦੀ ਪਰੰਪਰਾ ਨੂੰ ਵਧਾਉਂਦੇ ਹੋਏ ਅੱਗੇ ਉਹਨਾਂ ਦੇ ਸਪੁੱਤਰ ਸ਼੍ਰੀ ਬੂਟਾ ਰਾਮ ਜੀ, ਅੱਜ ਉਹਨਾਂ ਨੂੰ ਅਸੀਂ ਆਪਣੇ ਸਨਮਾਨਿਤ ਕਰਨ ਆਏ ਸਾਂ ਆਏ ਹਾਂ ਅਤੇ ਆਪਣੇ ਅਸੀਂ ਸਨਮਾਨਿਤ ਕਰਨ ਦੇ ਨਾਲ ਨਾਲ ਹੀ ਇਹੋ ਕਹਿੰਦੇ ਹਾਂ ਕਿ ਦੇਖੋ, ਉਹਨਾਂ ਦੇ ਮਾਂ ਪਿਓ ਅੱਜ ਉਹਨਾਂ ਵਿੱਚ ਹੈ ਨਹੀਂ ਹਨ, ਲੇਕਿਨ ਦੇਖੋ ਬੱਚੋ, ਨੌਜਵਾਨੋ, ਆਓ ਸਿੱਖਿਆ ਲਈਏ। ਇਹੋ ਜਿਹਾ ਮੇਲਿਆਂ 'ਚ ਆ ਕੇ, ਇਹੋ ਜਿਹੇ ਜਿਹੜੇ ਔਰਗੇਨਾਈਜ਼ਰ ਨੇ ਉਹਨਾਂ ਕੋਲੋਂ ਆ ਕੇ ਸਿੱਖੀਏ ਕਿ ਕਿਸ ਤਰ੍ਹਾਂ ਮਾਂ ਪਿਓ ਦੀ ਸੇਵਾ ਕਰਨੀ ਹੁੰਦੀ ਹੈ। ਅਤੇ ਮੈਂ ਇਹੋ ਹੀ ਕਹਿੰਦਾ ਹਾਂ ਕਿ ਆਪਣੇ ਆਪਣੇ ਮਾਂ ਪਿਓ ਨੂੰ ਆਪਣੇ ਆਦਰ ਦਈਓ ਆਪਣੇ ਨੌਜਵਾਨੋ, ਕਿਉਂਕਿ ਕਹਿੰਦੇ ਆ ਨਾ ਕਿ ਆਪਣੇ ਜਗਤ ਕਿਸ ਨੂੰ ਦੁੱਖ ਸੁਣਾਈਏ, ਇੱਕ ਮਾਂ ਹੁੰਦੀ ਹੈ ਜਿਹੜੇ ਆਪਣੇ ਬੱਚੇ ਦਾ ਦੁੱਖ ਸੁਣਦੀ ਹੈ।
ਕਹਿੰਦੇ ਕਿਸ ਨੂੰ ਦੁੱਖ ਸੁਣਾਈਏ, ਕੋਈ ਥਾਂ ਨਹੀਂ ਲੱਭਦੀ। ਜੱਗ ਦਾ ਮੇਲਾ ਭਰਿਆ ਹੈ ਪਰ ਮਾਂ ਨਹੀਂ ਲੱਭਦੀ। ਮਾਂ ਨੂੰ ਆਪਣੇ ਜਿਹੜਾ ਜ਼ਰੂਰ ਆਪਣੇ ਆਪਣੇ ਇੱਜ਼ਤ ਮਾਣ ਦਈਓ। ਅਤੇ ਮੈਂ ਇਹੀ ਕਹਿੰਦਾ ਹਾਂ ਕਿ ਜਿਹੜਾ ਪ੍ਰੋਕਸੀ ਵਾਰ ਇਸ ਪਾਕਿਸਤਾਨ ਨੇ ਛੇੜਿਆ ਹੈ, ਜਿਹਨੂੰ ਆਪਣੇ ਅਸੀਂ ਆਪਣੇ ਮਜ਼ਾ ਵੀ ਚਖਾਇਆ ਹੈ। ਦੇਖੋ, ਮੈਂ ਇਹਦੇ ਨਾਲ ਹੀ ਆਪਣੇ ਇਸ ਬਾਬੇ ਲੂੱਡਣ ਦੇ ਮੇਲੇ 'ਚ ਬੜੀ ਸਾਡੀ ਨਾਰੀ ਸ਼ਕਤੀ ਇਕੱਠੀ ਹੋਈ ਹੈ। ਮੇਲੇ ਦੇ ਆਪਣੇ ਮੰਨਤਾਂ ਪੂਰੀਆਂ ਕਰਨ ਤੋਂ ਬਾਅਦ ਆਪਣੇ ਮੱਥਾ ਟੇਕਣ ਆਈ ਹੈ। ਇੱਕ ਦੇਖੋ, ਕੁਰੈਸ਼ੀ ਕਰਨਲ ਸੀ ਜਿਹੜੀ ਸਾਡੀ ਇੱਕ ਨਾਰੀ ਸੀ, ਉਹਨੂੰ ਇੱਕ ਬਾਰਡਰ ਤੋਂ ਸੌ ਕਿਲੋਮੀਟਰ ਅੰਦਰ ਜਾ ਕੇ ਜਿਹੜਾ ਉਹਨੇ ਕਾਰਨਾਮਾ ਕਰਕੇ ਦਿਖਾਇਆ। ਇਸ ਲਈ ਆਪ ਨਾਰੀ ਜਿਹੜੀ ਆਪਣੇ ਆਪ ਨੂੰ ਕਮਜ਼ੋਰ ਨਾ ਸਮਝੇ, ਇਹ ਨਾਰੀ ਜਿਹੜੀ ਬਹੁਤ ਮਤਲਬ ਕਿ ਮਹਾਨ ਹੈ। ਇਹ ਜਿਹੜਾ ਪ੍ਰੋਕਸੀ ਵਾਰ ਛਿੜਿਆ ਹੈ, ਇਹਦੇ ਬਾਰੇ ਵੀ ਪਾਕਿਸਤਾਨ ਨੂੰ ਹੀ ਇਸ ਮੇਲੇ ਦੇ ਥਰੂ ਆਪਣੀ ਚੇਤਾਵਨੀ ਦਿੰਦੇ ਹਾਂ ਕਿ ਆਪਣੇ ਤੂੰ ਜਿਹੜੇ ਇਹ ਕੰਮ ਜਿਹੜੇ ਕਰ ਰਿਹਾ ਹਾਂ, ਉਹ ਆਪਣੇ ਜਿਹੜੇ ਇਹ ਬੰਦ ਕਰਨੇ ਚਾਹੀਦੇ ਆ ਸਰਕਾਰਾਂ ਨੂੰ। ਅਤੇ ਆਪਣੀ ਜਿਹੜੀ ਸਾਡੀ ਯੂਥ ਹੈ ਜਿਹੜੀ ਭਟਕ ਗਈ ਆ। ਅੱਜ ਦੇਖੋ ਦੋਸਤੋ, ਇੱਕ ਛੋਟੀ ਜਿਹੀ ਆਪਣੇ ਇੱਕ ਲੱਖ ਰੁਪਏ ਦੀ ਖਾਤਰ ਅਸੀਂ ਆਪਣੀਆਂ ਸੂਚਨਾਵਾਂ ਦਿੰਦੇ ਪਏ ਆਪਣੇ ਦੇਸ਼ ਦੀਆਂ ਪਾਕਿਸਤਾਨ ਨੂੰ। ਕਿੰਨੀ ਸ਼ਰਮ ਦੀ ਗੱਲ ਹੈ ਸਾਡੀ। ਮੈਂ ਸਾਰੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਨਹੀਂ ਕਹਿੰਦਾ, ਵਿੱਚ ਨੌਜਵਾਨ ਅੱਛੇ ਵੀ ਹੈ ਨਾ ਬਹੁਤ ਜਿਹੜੇ ਦੇਸ਼ ਨੂੰ ਆਪਣੇ ਅੱਗੇ ਲੈ ਕੇ ਜਾਣ ਵਾਲੇ ਨੇ, ਲੇਕਿਨ ਜਿਹੜੇ ਜਸੂਸੀਆਂ ਕਰਦੇ ਹਨ, ਇਹਨਾਂ ਨੂੰ ਅਸੀਂ ਆਪਣੀ ਬੇਨਤੀ ਕਰਦੇ ਹਾਂ ਕਿ ਆਪਣੇ ਵਤਨ ਕੋ ਫਿਰ ਸੇ ਗਿਰਵੀ ਨਾ ਰੱਖ ਦੇਣਾ ਐ ਦੇਸ਼ ਵਾਲੋ। ਜੇ ਆਪਣੇ ਕਰਜ਼ੇ ਆਪਣੇ ਆਜ਼ਾਦੀ ਕੇ ਬੜੀ ਮੁਸ਼ਕਲ ਸੇ ਚੁਕਾਏ हैं, यूं ही नहीं जगमगाए जे अपने दीपक इन राहों में, ਜੇ ਖੂਨੇ ਸ਼ਹੀਦਾਂ ਸੇ ਆਏ हैं। ਸ਼ਹੀਦੀਆਂ ਪ੍ਰਾਪਤ ਕਰਕੇ ਜਿਹੜੀਆਂ ਇਹ ਸਾਨੂੰ ਆਜ਼ਾਦੀ ਮਿਲੀ ਹੈ। ਆਓ ਇਸ ਆਜ਼ਾਦੀ ਨੂੰ ਨਸ਼ੇ ਵਿੱਚ ਆਪਣੇ ਨਾ ਗਵਾਉਂਦੇ ਹੋਏ ਇੱਕ ਅੱਛਾ ਜਿਹੜਾ ਸੰਦੇਸ਼ ਦਈਏ। ਅਤੇ ਆਪਣੇ ਜਿਹੜੀ ਅਸੀਂ ਜਿਹੜੀ ਅੱਜ ਆਮ ਜਿਹੜੀ ਕਹਿਣ ਨੂੰ ਗੱਲ ਮਿਲਦੀ ਹੈ, ਸਰਕਾਰਾਂ ਖੁਦ ਕਹਿੰਦੀਆਂ ਹਨ, ਅਸੀਂ ਤਾਂ ਕੀ ਕਹਿਣਾ ਹੈ, ਸਰਕਾਰਾਂ ਆਪੇ ਕਹਿੰਦੀਆਂ ਹਨ। ਭਗਵੰਤ ਮਾਨ ਜੀ ਵੀ ਕਈ ਵਾਰੀ ਕਹਿੰਦੇ ਹਨ ਕਿ ਜਿਹੜਾ ਬਹੁਤ ਆਪਣੇ ਜਿਹੜਾ ਸਾਡਾ ਨਸ਼ੇ ਦੇ ਵਿੱਚ ਬੱਚਾ ਪੈ ਗਿਆ ਹੈ। ਵੈਸੇ ਸਰਕਾਰ ਦੇ ਥਰੂ ਵੀ ਅਸੀਂ ਇਹੋ ਬੇਨਤੀ ਕਰਦੇ ਹਾਂ ਕਿ ਜਿਹੜਾ ਆਪਣੇ ਇਹ ਚੀਜ਼ ਹੁੰਦੀ ਹੈ ਕਿ ਕਹਿੰਦੇ ਆ ਵੀ ਮੁੰਡੇ ਨਸ਼ਿਆਂ ਦੇ ਵਿੱਚ ਪੈ ਗਏ, ਕੁੜੀਆਂ ਦੇ ਸਿਰ ਤੋਂ ਦੁਪੱਟੇ ਲਹਿ ਗਏ, ਕੋਈ ਵੀ ਨਾ ਰਹਿ ਗਈ ਚੀਜ਼ ਚੱਜ ਦੀ, ਮੇਰੇ ਸੋਹਣੇ ਪੰਜਾਬ ਨੂੰ ਨਜ਼ਰ ਲੱਗ ਗਈ। ਇਹਨੂੰ ਇੱਕ ਜਿਹੜੇ ਪੰਜਾਬ ਨੂੰ ਅਸੀਂ ਫੇਰ ਇੱਕ ਰੰਗਲਾ ਪੰਜਾਬ ਬਣਾਉਣਾ ਹੈ। ਰੰਗਲਾ ਪੰਜਾਬ ਦੋਸਤੋ ਤਾਂਹੀਓ ਬਣੇਗਾ ਜੇ ਅਸੀਂ ਨਸ਼ਾ ਆਪਣੇ ਤਿਆਗ ਦਿਆਂਗੇ, ਅਤੇ ਪਾਕਿਸਤਾਨ ਜਿੰਨਾ ਮਰਜ਼ੀ ਭੇਜਦਾ ਰਹੇ। ਜੇ ਅਸੀਂ ਸੇਵ ਸੇਵਨ ਹੀ ਨਾ ਕਰਾਂਗੇ ਨਸ਼ੇ ਦਾ, ਤਾਂ ਉਹਦਾ ਭੇਜਣ ਦਾ ਕੀ ਆਪਣੇ ਕੋਈ ਮੁੱਲ ਨਹੀਂ ਪਏਗਾ। ਇਸ ਲਈ ਮੈਂ ਇੱਕ ਵਾਰ ਫਿਰ ਆਪਣੇ ਸਾਡੀ ਆਪਣੇ ਬਚਨ ਲਾਲ ਜੀ, ਗ੍ਰਾਮ ਜਿਹੜੀ ਪੰਚਾਇਤ ਸਾਡੀ ਹੈ, ਗ੍ਰਾਮ ਸੁਧਾਰ ਸਭਾ ਦੇ ਮੈਂਬਰ ਜਿਹੜੇ ਸਾਡੇ ਨਾਲ ਨਾ, ਇਹਨਾਂ ਦਾ ਬਹੁਤ ਬਹੁਤ ਅਤੇ ਆਪਣੇ ਪੰਜਾਬ ਨਿਊਜ਼ ਦਾ ਇੱਕ ਵਾਰੀ ਫਿਰ ਆਪਣੇ ਧੰਨਵਾਦ ਕਰਦਾ ਹਾਂ। ਜੈ ਹਿੰਦ।
ਅ, ਸਾਡੇ ਨਾਲ ਹੋਰ ਵੀ ਭਾਈ ਸਾਹਿਬ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਕੀ ਕਹਿਣਾ ਚਾਹੁੰਦੇ ਇਸ ਮੇਲੇ ਬਾਰੇ?
ਹਾਂਜੀ, ਮੈਂ ਜਗਦੀਸ਼ ਰਾਜ, ਨਿਵਾਸੀ ਬਹਿਰਾਮਪੁਰ, ਬਿਜਲੀ ਬੋਰਡ 'ਚੋਂ ਨੌਕਰੀ ਕਰਕੇ ਰਿਟਾਇਰ ਹੋਇਆ। ਸਾਥੀਓ, ਪੀ ਪੰਜਾਬ ਨਿਊਜ਼ ਨੂੰ ਮੈਂ ਇਹ ਵੀ ਸੰਦੇਸ਼ਾ ਦੇਣਾ ਚਾਹੁੰਦਾ ਹਾਂ।
ਚੀਜ਼ਾਂ ਜਿਹੜੀਆਂ ਰੱਖੀਆਂ ਗਈਆਂ ਨੇ। ਜੀ ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਮੇਲੇ ਦੀਆਂ।
ਮੇਰਾ ਵੀ ਮੀਡੀਆ ਨੂੰ ਇੱਥੇ ਆਉਣ ਦੇ ਉੱਤੇ ਬਹੁਤ ਬਹੁਤ ਤੁਹਾਡਾ ਧੰਨਵਾਦ, ਜਿਨ੍ਹਾਂ ਨੇ ਟਾਈਮ ਕੱਢ ਕੇ ਸਾਡੇ ਪਿੰਡ ਦੀ ਹੈ ਜੀ ਖਬਰ ਹੈ ਦੂਰ ਦੂਰ ਤੱਕ ਤੁਸੀਂ ਪਹੁੰਚਾਓਗੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਅ, ਸਰਪੰਚ ਸਾਹਿਬ, ਗੱਲ ਕਰੀਏ ਤਾਂ ਸੱਤਰ ਸਾਲ ਪੁਰਾਣਾ ਮੇਲਾ, ਬਹੁਤ ਪੁਰਾਣਾ ਮੇਲਾ ਔਰ ਇਹਨੂੰ ਵਿਰਾਸਤ ਨੂੰ ਸਾਂਭ ਕੇ ਰੱਖਿਆ ਹੈ। ਕਿਸ ਤਰ੍ਹਾਂ ਦੇਖਦੇ ਇਸ ਮੇਲੇ ਨੂੰ?
ਦੇਖੋ ਜੀ, ਅਸੀਂ ਤੇ ਬਹੁਤ ਇਸ ਜ- ਜਗ੍ਹਾ ਦੇ ਉੱਤੇ ਬਹੁਤ ਮਤਲਬ ਅਸੀਂ ਸ਼ਰਧਾ ਭਾਵਨਾ ਨਾਲ ਇੱਥੇ ਆਉਂਦੇ ਹਾਂ। ਬਹੁਤ ਹੀ ਮਤਲਬ ਲੋਕ, ਤੁਹਾਨੂੰ ਪਹਿਲਾਂ ਵੀ ਮੈਂ ਬੇਨਤੀ ਕੀਤੀ ਹੈ ਵੀ ਇਹ ਆਪਣੀਆਂ ਇੱਥੋਂ ਜੋ ਵੀ ਮੰਨਤਾਂ ਮੰਗਦੇ ਆ, ਮਤਲਬ ਪੂਰੀਆਂ ਹੁੰਦੀਆਂ ਨੇ। ਵੈਸੇ ਮੈਂ ਕਿਸੇ ਦਾ ਪਤਾ ਨਹੀਂ, ਮੈਂ ਆਪ ਇੱਥੇ ਪਰਖਿਆ, ਸਾਡੇ ਇੱਕ ਬੱਚੇ ਦਾ ਬੁਖਾਰ ਨਹੀਂ ਟੁੱਟਦਾ। ਸਾਡੀ ਮਾਤਾ ਜੀ ਹੁਣ ਤੇ ਡੈਥ ਹੋ ਗਈ ਆ, ਕਿਉਂਕਿ ਉਹ ਜਾਣਦੇ ਬਹੁਤ ਪੁਰਾਣੇ ਸੀ, ਉਹਨਾਂ ਦੀ ਪਚਾਸੀ ਸਾਲ ਦੀ ਉਮਰ ਸੀ, ਨੱਬੇ ਸਾਲ ਦੇ ਕਰੀਬ। ਉਹਨਾਂ ਨੇ ਕਿਹਾ ਵੀ ਇੱਥੇ ਉਹ ਕੋਈ ਬਾਬਾ ਜੀ ਦਾ ਬਾਰ ਆ, ਇੱਕ ਛੋਟੀ ਜਿਹੀ ਠਿਕਰੀ ਲੈ ਕੇ ਬਾਂਹ ਨੂੰ ਬੰਨ੍ਹ ਦਿੰਦੇ ਆ, ਉਹਨਾਂ ਬੁਖਾਰ ਟੁੱਟ ਜਾਂਦਾ। ਤੇ ਹੋਰ ਵੀ ਇੱਥੇ ਜਿੱਦਾਂ ਆਮ ਦੱਸਿਆ ਵੀ ਕੋਈ ਖੁਰਕ ਵਗੈਰਾ ਜਾਂ ਹੋਰ ਕੋਈ ਖਾਂਸੀ ਨੁਕਸ ਹੋਏ, ਉਹ ਇੱਥੇ ਮੱਥਾ ਟੇਕਦੇ ਨੇ। ਬਾਅਦ 'ਚ ਕੋਈ ਜਾਂ ਲੂਣ ਵਗੈਰਾ ਜਾਂ ਹੋਰ ਝਾੜੂ ਝੂੜੂ ਇੱਥੇ ਸੁੱਖਣ ਕਰਕੇ ਜਾਂਦੇ ਆ, ਉਦੋਂ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਅ, ਸਰਪੰਚ ਸਾਹਿਬ, ਹੋਰ ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਨੇ ਅੱਜ ਇਸ ਮੇਲੇ 'ਚ?
ਮੇਲੇ ਵਿੱਚ ਇਹੋ ਹੀ ਆ, ਬਾਕੀ ਤੋਂ ਦੇਖਿਆ ਹੀ ਆ, ਸ਼ਾਮ ਨੂੰ ਇੱਥੇ ਕਬੱਡੀ ਦਾ ਮੈਚ ਹੁੰਦਾ।
ਜੀ।
ਉਹ ਬਹੁਤ ਜ਼ਿਆਦਾ ਦੂਰੋਂ ਦੂਰੋਂ ਲੋਕ ਆਉਂਦੇ ਆ। ਹੋਰ ਵੀ ਕਈ ਤਰ੍ਹਾਂ ਦੇ ਜਿੱਦਾਂ ਰੱਸਾ ਕਸ਼ੀ ਹੁੰਦੀ ਆ, ਹੋਰ ਕੁਸ਼ਤੀਆਂ ਤੇ ਮੇਰਾ ਖਿਆਲ ਸ਼ਾਇਦ ਇਸ ਵਾਰੀ ਨਾ ਹੋਣ, ਕਬੱਡੀ ਦਾ ਮੈਚ ਜ਼ਰੂਰ ਹੈਗਾ ਜੀ।
ਜੀ। ਅ, ਸਰਪੰਚ ਸਾਹਿਬ, ਮੇਲਾ ਆਪਾਂ ਦੇਖ ਰਹੇ ਹਾਂ ਕਿ ਬਹੁਤ ਸਾਰਾ ਭਰਿਆ ਹੈਗਾ, ਬਹੁਤ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆਈਆਂ, ਤੇ ਆਉਣ ਵਾਲੇ ਸਾਲਾਂ ਵਿੱਚ ਕਿਹੜੇ ਕਿਹੜੇ ਹੋਰ ਉਪਰਾਲੇ ਕੀਤੇ ਜਾਣਗੇ ਇਸ ਮੇਲੇ ਤੇ?
ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਜਿਹੜਾ ਸਾਡਾ ਮਤਲਬ ਪਿੰਡ ਬਹਿਰਾਮਪੁਰ ਦਾ ਮੇਲਾ ਆ, ਮੇਲਾ ਤੇ ਨਹੀਂ ਆਪਾਂ ਕਹਿ ਸਕਦੇ, ਬਾਬਾ ਜੀ ਦੀ ਮਜ਼ਾਰ ਦੇ ਉੱਤੇ ਮਤਲਬ ਹੋ ਰਿਹਾ। ਅਸੀਂ ਕੋਸ਼ਿਸ਼ ਕਰਾਂਗੇ ਅਗਲੇ ਸਾਲ ਇਸ ਤੋਂ ਵੀ ਜ਼ਿਆਦਾ ਹੋਵੇ, ਤਾਂ ਜੇ ਜ਼ਿਲ੍ਹੇ ਛੱਡ ਕੇ ਪੰਜਾਬ 'ਚ ਵੀ ਇਹਦਾ ਨਾਂ ਰੋਸ਼ਨ ਹੋਵੇਗਾ।
ਜੀ। ਅ, ਸਾਡੇ ਨਾਲ ਹੋਰ ਵੀ ਇੱਥੇ ਸੇਵਾਦਾਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਨਾਲ ਨਾਲ ਮੈਂਬਰ ਵੀ ਮੌਜੂਦ ਨੇ, ਗ੍ਰਾਮ ਸੁ- ਸੁਧਾਰ ਮੈਂਬਰ, ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਇਸ ਮੇਲੇ ਬਾਰੇ ਕੀ ਕਹਿਣਾ ਚਾਹੁੰਦੇ ਨੇ। ਜੀ ਸਰ, ਨਮਸਕਾਰ ਸਰ।
ਨਮਸਕਾਰ ਜੀ, ਮੀਡੀਆ ਨੂੰ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਉਪਰਾਲਾ ਦਿੱਤਾ ਕਿ ਆਪਣੇ ਪਿੰਡ ਦੀ ਸ਼ੋਭਾ ਨੂੰ ਮੀਡੀਆ ਦੇ ਰਸਤੇ ਬਹੁਤ ਜ਼ਿਆਦਾ ਲੰਬੀ ਦੂਰੀ ਤੱਕ ਲੈ ਜਾਇਆ ਜਾਏ। ਦੇਖੋ ਜੀ, ਇਸ ਮੇਲੇ ਦਾ ਪਹਿਲਾਂ ਸਿਰਫ ਮੇਲਾ ਜਗ੍ਹਾ ਦੇ ਅੰਦਰ ਹੀ ਸੀਮਿਤ ਸੀ, ਅੱਜ ਮੇਲਾ ਕਹਿੰਦਾ ਬਹੁਤ ਜ਼ਿਆਦਾ ਭਰ ਗਿਆ। ਬੱਚਿਆਂ ਦੇ ਇੰਟਰਟੇਨਮੈਂਟ ਵਾਸਤੇ ਪੰਘੂੜੇ ਵਗੈਰਾ ਲਗਾਏ ਸਨ ਹਨ ਔਰ ਲੱਗਦੇ ਹਨ। ਕਬੱਡੀ ਦਾ ਬੰਦੋਬਸਤ ਗਰਾਊਂਡ ਦਾ ਕੀਤਾ ਗਿਆ ਸੀ। ਅੱਗੇ ਤੋਂ ਹੋਰ ਵੀ ਹੋ ਸਕਦਾ ਕੋਸ਼ਿਸ਼ ਕੀਤੀ ਜਾਏ ਕਿ ਇਹਨੂੰ ਲੰਬਾ ਚੌੜਾ ਵਧਾਇਆ ਜਾਏ। ਬਾਕੀ ਜੋ ਵੀ ਸੰਗਤ ਇੱਥੇ ਆਉਂਦੀ ਆ, ਉਹਨਾਂ ਦੇ ਅਮ, ਖਾਣ ਦਾ ਬੰਦੋਬਸਤ, ਰੋਟੀ ਪਾਣੀ ਦਾ ਬੰਦੋਬਸਤ ਕੀਤਾ ਜਾਂਦਾ, ਅ, ਅਮ, ਚਾਹ ਪਾਣੀ ਦਾ ਬੰਦੋਬਸਤ ਕੀਤਾ ਜਾਂਦਾ, ਤਾਂ ਕਿ ਕੋਈ ਵੀ ਬੰਦਾ ਇੱਥੋਂ ਅ, ਭੁੱਖਾ ਨਾ ਜਾਵੇ। ਤੇ ਜੀ ਇਹ ਇਹ ਮਜ਼ਾਰ ਜੋ ਆ ਬਹੁਤ ਜ਼ਿਆਦਾ ਇਹਦੇ ਉੱਪਰ ਕੋਈ ਨਹੀਂ ਕਹਿ ਸਕਦਾ ਕਿ ਬਹੁਤ ਹੀ ਜ਼ਿਆਦਾ ਮ, ਉਹ ਆਪਣੇ ਇਹਨੂੰ ਕੀ ਲਫ਼ਜ਼ ਦਈਏ ਕਿ ਜੋ ਵੀ ਹਾਂ, ਜੋ ਇੱਕ ਮਿਸਾਲ ਹੈ ਕਿ ਜੋ ਵੀ ਬੰਦਾ ਆਂਦਾ ਖੁਸ਼ੀ ਜਾਂਦਾ।
ਆਪਣੇ ਆਪ 'ਚ ਇੱਕ ਮਿਸਾਲ ਹੈ।
ਦੇਖੋ, ਤੁਸੀਂ ਦੇਖ ਰਹੇ ਹੋ ਕਿ ਇੱਥੇ ਉਹ ਢੋਲ ਵਾਲੇ, ਬਾਜੇ ਵਾਲੇ ਆਏ ਆ, ਉਹਨਾਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ, ਬੱਚਿਆਂ ਨੂੰ ਲੈ ਕੇ ਆਉਂਦੇ ਆ, ਉਹਨਾਂ ਦੀਆਂ ਮਨ ਦੀਆਂ ਝੋਲੀਆਂ ਪੂਰੀਆਂ ਭਰੀਆਂ ਜਾਂਦੀਆਂ। ਇਸ ਕਰਕੇ ਇਹਨੂੰ ਬਹੁਤ ਜ਼ਿਆਦਾ ਖੁਸ਼ੀ ਭਰਿਆ ਮੇਲਾ ਇੱਕ ਮੰਨਿਆ ਜਾਂਦਾ ਹੈ। ਬਹੁਤ ਜ਼ਿਆਦਾ।
ਅ, ਆਪਾਂ ਆਪਾਂ ਦੇਖ ਰਹੇ ਹਾਂ ਕਿ ਦੂਰ ਦੂਰ ਤੱਕ ਲਾਈਨਾਂ ਲੱਗੀਆਂ, ਦੂਰ ਦੂਰ ਤੱਕ ਜਿਹੜੀ ਹੈ ਲੋਕ ਸੰਗਤ ਜਿਹੜੀ ਇੱਥੇ ਪੁੱਜਦੀ ਪਈ ਹੈ।
ਹਾਂਜੀ, ਉਹ ਜੋ ਜੋ ਇੱਕ ਵਾਰੀ ਇੱਥੇ ਆਪਣੀ ਮਨੋਕਾਮਨਾ ਨੂੰ ਲੈ ਕੇ ਆਂਦਾ ਸੀ, ਉਹਦੀ ਮਨੋਕਾਮਨਾ ਪੂਰੀ ਹੋਈ, ਆਪਣੀ ਸ਼ਰਧਾ ਨਾਲ ਪਹਿਲਾਂ ਤੋਂ ਐਡਜਸਟਮੈਂਟ ਕਰ ਲੈਂਦਾ ਕਿ ਇਹ ਬਾਬਾ ਜੀ ਦਾ ਮੇਲਾ ਕਿਸ ਦਿਨ ਹੈਗਾ, ਪਰ ਉਹਨਾਂ ਦਿਨ ਆ ਕੇ ਬਾਬਾ ਜੀ ਦੇ ਦਰਸ਼ਨ ਕਰਦੇ ਆ, ਉਹਨਾਂ ਤੋਂ ਫਿਰ ਮੰਨਤ ਕਰਦੇ ਆ ਕਿ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ, ਸਮਾਜ ਦੀ ਸੁੱਖ ਸ਼ਾਂਤੀ ਲਈ ਇਹ ਮਨੋਕਾਮਨਾ ਲੈ ਕੇ ਆਉਂਦੇ ਆ ਤੇ ਉਹ ਪੂਰੀਆਂ ਕਰਕੇ ਜਾਂਦੇ ਆ।
ਜੀ, ਸਾਡੇ ਨਾਲ ਹੋਰ ਵੀ ਸਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂ।